ਅੱਜ ਦੀ ਜਿਹੜੀ ਮੀਟਿੰਗ ਆ, ਇਹਨੂੰ ਆਪਾਂ ਸਿੱਟਾ ਵੀ ਨਹੀਂ ਨਿਕਲ ਸਕ ਕਹਿ ਸਕਦੇ ਕਿ ਬੇਸਿੱਟਾ ਹੀ ਕਹਿ ਸਕਦੇ ਹਾਂ। ਪਰੰਤੂ ਜੇਕਰ ਉਹ ਸਤਾਰਾਂ ਤਰੀਕ ਨੂੰ ਸਾਡੇ ਨਾਲ ਕੋਈ ਨਹੀਂ ਉਹਨਾਂ ਦੀ ਗੱਲਬਾਤ ਬੈਠਦੀ, ਨਹੀਂ ਉਹ ਕੋਈ ਸਾਡਾ ਕੋਈ ਮਸਲਾ ਹੱਲ ਕਰਦੀ, ਫਿਰ ਅਸੀਂ ਪੱਕੇ ਤੌਰ ਤੇ ਇਹ ਫੈਕਟਰੀ ਹੋ ਸਕਦਾ ਅਸੀਂ ਬੰਦ ਹੀ ਕਰ ਦਈਏ।
ਨਹੀਂ, ਆ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਸੀ ਐਨਐਚਆਈ ਦੇ ਕੋਈ ਅਧਿਕਾਰੀ, ਕੁਛ ਅਧਿਕਾਰੀ?
ਹਾਂਜੀ ਹਾਂਜੀ ਪਹੁੰਚੇ ਸੀ ਅਧਿਕਾਰੀ।
ਉਹਨਾਂ ਨੇ ਉਹਨਾਂ ਦੇ ਕੋਲੇ ਕੋਈ ਅਥਾਰਟੀ ਹੈ ਨਹੀਂ ਸੀ, ਬਿਨਾਂ ਅਥਾਰਟੀ ਤੇ ਮੀਟਿੰਗ?
ਐਸਡੀਐਮ ਸਾਹਿਬ ਕਹਿੰਦੇ ਵੀ ਆਹ ਸੱਦੇ ਆ ਐਨਐਚ ਵਾਲੇ, ਇੱਧਰ ਤੁਸੀਂ ਬੈਠੇ ਆ। ਅਸੀਂ ਕਿਹਾ ਫਿਰ ਸਾਡੇ ਨਾਲ ਇਹ ਗੱਲਬਾਤ ਕਰਨ ਐਸਡੀਐਮ ਸਾਹਿਬ, ਤੁਸੀਂ ਕਿਉਂ ਗੱਲਬਾਤ ਕਰਦੇ ਆ? ਵੀ ਜੇਕਰ ਉਹ ਤੁਹਾਡੀ ਫੈਕਟਰੀ ਨੂੰ ਕੋਈ ਨੁਕਸਾਨ ਹੋ ਜੇ, ਮੰਨ ਲਓ ਇਹ ਫਟ ਜੇ, ਇੱਥੇ ਕੋਈ ਵੱਡੀ ਹਾਦਸਾ ਹੋ ਜੇ, ਤੁਹਾਡਾ ਜਿਹੜਾ ਅਫਸਰ ਇੱਕ ਘੰਟੇ ਦੇ ਵਿੱਚ ਇੱਥੇ ਆ ਜਾਊ, ਹੁਣ ਕਿਉਂ ਨਹੀਂ ਆ ਸਕਦਾ?
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੋਂ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀਆਂ ਤਸਵੀਰਾਂ ਤੁਹਾਨੂੰ ਐਸਡੀਐਮ ਦਫ਼ਤਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਐਸਡੀਐਮ ਦਫ਼ਤਰ ਦੇ ਵਿੱਚ ਅੱਜ ਡੀਐਸਪੀ ਬਾਘਾ ਪੁਰਾਣਾ ਦਲਵੀਰ ਸਿੰਘ ਸਿੱਧੂ, ਐਸਡੀਐਮ ਆਪਾਂ ਗੱਲ ਕਰੀਏ ਤਾਂ ਬਿਆਨ ਸਿੰਘ, ਉਹ ਵੀ ਇੱਥੇ ਮੌਜੂਦ ਸੀਗੇ ਤੇ ਐਨਐਚਏਆਈ ਦੇ ਅਧਿਕਾਰੀ ਵੀ ਮੌਜੂਦ ਸੀਗੇ। ਜਿਹੜਾ ਪਿਛਲੇ ਦਿਨਾਂ ਦੇ ਵਿੱਚ ਧਰਨਾ ਲਾਇਆ ਸੀ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ, ਜਿਹੜਾ ਕਿ ਘਰ ਢੱਠੇ ਨੇ, ਘਰ ਢਏ ਨੇ ਜਿਹੜੇ ਕਿ ਵਾਈਬ੍ਰੇਸ਼ਨ ਦੇ ਨਾਲ, ਉਸੇ ਕਰਕੇ ਜਿਹੜਾ ਅੱਜ ਇਹ ਮੀਟਿੰਗ ਹੋਈ ਸੀਗੀ। ਮੀਟਿੰਗ ਕਿਵੇਂ ਨਿਕਲਦੀ ਆ, ਕੀ ਨਿਕਲਿਆ, ਗੱਲਬਾਤ ਕਰਦੇ ਆ। ਬਾਈ ਜੀ, ਕੀ ਮੀਟਿੰਗ ਦਾ ਸਿੱਟਾ ਨਿਕਲਿਆ ਜਾਂ ਬੇਸਿੱਟਾ ਰਹੀ?
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਜਿਹੜੀ ਮੀਟਿੰਗ ਆ, ਇਹਨੂੰ ਆਪਾਂ ਸਿੱਟਾ ਵੀ ਨਹੀਂ ਨਿਕਲ ਸਕ ਕਹਿ ਸਕਦੇ ਕਿ ਬੇਸਿੱਟਾ ਹੀ ਕਹਿ ਸਕਦੇ ਆ, ਕਿਉਂਕਿ ਜਿਹੜੀ ਅਸੀਂ ਆਪਣੀ ਪ੍ਰਪੋਜ਼ਲ ਰੱਖੀ ਸੀ, ਮੰਗ ਰੱਖੀ ਸੀ, ਉਹਦੇ ਤੇ ਜਿਹੜਾ ਉਹਨਾਂ ਦਾ ਮਹਿਕਮੇ ਵੱਲੋਂ ਜਿਹੜੇ ਆਏ ਸੀਗੇ, ਉਹਨਾਂ ਨੇ ਇਹ ਕਹਿ ਕੇ ਜਾਣੀ ਕਿਹਾ ਕਿ ਵੀ ਜਿਹੜਾ ਸਾਡੇ ਮੈਂ ਇੱਥੋਂ ਦੇ ਮੈਨੇਜ ਕਰਦੇ ਜੀ ਇਸ ਕੰਪਨੀ ਨੂੰ ਆਪਣੀ ਏਰੀਏ ਦੇ ਵਿੱਚ, ਉਹ ਜਿਹੜੇ ਕਿ ਉਹਨਾਂ ਦੀ ਰਿਸ਼ਤੇਦਾਰੀ 'ਚ ਡੈਥ ਹੋ ਗਈ। ਪਹਿਲਾਂ ਉਹ ਕਹਿੰਦੇ ਸੀ ਨਵੰਬਰ ਦੇ ਪਹਿਲੇ ਹਫ਼ਤੇ ਆ ਜਾਣਗੇ ਉਹ। ਅਸੀਂ ਕਿਹਾ ਵੀ ਸਾਨੂੰ ਇਹ ਗੱਲਾਂ ਕਿਸੇ ਤੇ ਕੋਈ ਮਨਜ਼ੂਰ ਨਹੀਂ, ਅਸੀਂ ਹਾਮੀ ਨਹੀਂ ਭਰੀ। ਹੁਣ ਸਤਾਰਾਂ ਤਰੀਕ ਨੂੰ ਉਹਨਾਂ ਨੇ ਕਿਹਾ ਵੀ ਸਤਾਰਾਂ ਤਰੀਕ ਨੂੰ ਅਸੀਂ ਜਿਹੜਾ ਆਪਦਾ ਡਿਸੀਜਨ ਦੇਵਾਂਗੇ, ਪਰੰਤੂ ਜੇਕਰ ਉਹ ਸਤਾਰਾਂ ਤਰੀਕ ਨੂੰ ਸਾਡੇ ਨਾਲ ਕੋਈ ਨਹੀਂ ਉਹਨਾਂ ਦੀ ਗੱਲਬਾਤ ਬੈਠਦੀ, ਨਹੀਂ ਉਹ ਕੋਈ ਸਾਡਾ ਕੋਈ ਮਸਲਾ ਹੱਲ ਕਰਦੀ, ਫਿਰ ਅਸੀਂ ਪੱਕੇ ਤੌਰ ਤੇ ਇਹ ਫੈਕਟਰੀ ਹੋ ਸਕਦਾ ਅਸੀਂ ਬੰਦ ਹੀ ਕਰ ਦਈਏ, ਪੱਕੇ ਤੌਰ ਤੇ ਧਰਨਾ ਲਾ ਕੇ ਬੈਠ ਜਾਈਏ, ਇਹਨਾਂ ਦਾ ਕੰਮ ਬਿਲਕੁਲ ਠੱਪ ਕਰ ਦਈਏ।
ਨਹੀਂ, ਆ ਜਿਹੜੇ ਅਧਿਕਾਰੀ ਇੱਥੇ ਪਹੁੰਚੇ ਸੀ ਐਨਐਚਆਈ ਦੇ ਕੋਈ ਅਧਿਕਾਰੀ, ਕੁਛ ਅਧਿਕਾਰੀ?
ਹਾਂਜੀ ਹਾਂਜੀ ਪਹੁੰਚੇ ਸੀ ਅਧਿਕਾਰੀ।
ਉਹਨਾਂ ਨੇ ਉਹਨਾਂ ਦੇ ਕੋਲੇ ਕੋਈ ਅਥਾਰਟੀ ਹੈ ਨਹੀਂ ਸੀ, ਬਿਨਾਂ ਅਥਾਰਟੀ ਤੇ ਮੀਟਿੰਗ ਚਾਹੀਦੀ?
ਉਹ ਬਿਨਾਂ ਅਥਾਰਟੀ ਤੋਂ ਅਸੀਂ ਇਹੀ ਗੱਲ ਕਹੀ ਸੀ, ਐਸਡੀਐਮ ਸਾਹਿਬ ਨੂੰ ਵੀ ਅਸੀਂ ਇਹੀ ਕਹੀ ਗੱਲ। ਐਸਡੀਐਮ ਸਾਹਿਬ ਕਹਿੰਦੇ ਵੀ ਆਹ ਸੱਦੇ ਆ ਐਨਐਚ ਵਾਲੇ, ਇੱਧਰ ਤੁਸੀਂ ਬੈਠੇ ਆ। ਅਸੀਂ ਕਿਹਾ ਫਿਰ ਸਾਡੇ ਨਾਲ ਇਹ ਗੱਲਬਾਤ ਕਰਨ ਐਸਡੀਐਮ ਸਾਹਿਬ, ਤੁਸੀਂ ਕਿਉਂ ਗੱਲਬਾਤ ਕਰਦੇ ਆ? ਜਾਂ ਡੀਐਸਪੀ ਸਾਹਿਬ ਆ, ਉਹ ਤੁਸੀਂ ਕਿਉਂ ਸਾਡੇ ਨਾਲ ਗੱਲਬਾਤ ਕਰਨੀ? ਇਹ ਇਹ ਸਾਡੇ ਨਾਲ ਸਿੱਧੀ ਗੱਲਬਾਤ ਕਰਨ ਤੇ ਆਪਣੇ ਜਿਹੜੇ ਅਫਸਰ ਨੂੰ ਜਿਹੜੇ ਕਹਿ ਰਹੇ ਆ ਉਹਨੂੰ ਇੱਥੇ ਫੌਰਨ ਸੱਦਣ। ਉਹ ਕਹਿੰਦੇ ਵੀ ਸਾਡੇ ਉਹ ਇੰਨੇ ਦਿਨ ਕਰਕੇ ਉਹ ਆ ਨਹੀਂ ਸਕਦਾ, ਛੱਟ ਪੂਜਾ ਜੇ ਆ ਉਹ ਆ। ਅਸੀਂ ਕਿਹਾ ਸਾਡੇ ਵੀ ਦੀਵਾਲੀ ਆ, ਸਾਡੇ ਵੀ ਝੋਨਾ ਆਉਣਾ ਗਾ, ਤਿਉਹਾਰ ਆ ਸਾਡੇ ਵੀ, ਜਾਂ ਗੁਰਪੁਰਬ ਆ ਰਹੇ ਆ ਸਾਡੇ, ਵੀ ਜੇਕਰ ਉਹ ਤੁਹਾਡੀ ਫੈਕਟਰੀ ਨੂੰ ਕੋਈ ਨੁਕਸਾਨ ਹੋ ਜੇ, ਮੰਨ ਲਓ ਇਹ ਫਟ ਜੇ, ਇੱਥੇ ਕੋਈ ਵੱਡੀ ਹਾਦਸਾ ਹੋ ਜੇ, ਤੁਹਾਡਾ ਜਿਹੜਾ ਅਫਸਰ ਇੱਕ ਘੰਟੇ ਦੇ ਵਿੱਚ ਇੱਥੇ ਆ ਜਾਊ, ਹੁਣ ਕਿਉਂ ਨਹੀਂ ਆ ਸਕਦਾ? ਇਸ ਕਰਕੇ ਇਹਨੇ ਸਤਾਰਾਂ ਤਰੀਕ ਦੀ ਜਿਹੜੀ ਮੰਗ ਰੱਖੀ ਆ, ਅਸੀਂ ਸਾਰਿਆਂ ਨੇ ਆਪਦੀ ਰਾਏ ਕਰਕੇ ਸਹਿਮਤੀ ਜ਼ਰੂਰ ਦਿੱਤੀ ਆ ਵੀ ਸਤਾਰਾਂ ਤਰੀਕ ਤੱਕ ਅਸੀਂ ਦੇਖਾਂਗੇ, ਨਹੀਂ ਪੱਕੇ ਤੌਰ ਤੇ ਅਸੀਂ ਰਾਏ ਕਰਕੇ ਇਹਨੂੰ ਪੱਕਾ ਧਰਨਾ ਲਗਾਵਾਂਗੇ, ਪੱਕਾ ਹੀ ਬੰਦ ਕਰਾਂਗੇ।
ਬਾਘਾ ਪੁਰਾਣਾ ਐਸਡੀਐਮ ਬਿਆਨ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਜਿਹੜਾ ਸਿੱਟਾ ਨਿਕਲਿਆ ਇਸ ਟਾਈਮ ਮੀਟਿੰਗ ਦਾ, ਕੋਈ ਗੱਲ ਸਿਰੇ ਚੜੀ?
ਅੱਜ ਜਿਹੜੀ ਮੀਟਿੰਗ ਅਸੀਂ ਕਿਸਾਨ ਯੂਨੀਅਨ ਨਾਲ ਅਤੇ ਇਹਨਾਂ ਦੇ ਜਿਹੜੇ ਗ੍ਰੀਵੈਂਸ ਬੰਦੇ ਨੂੰ ਪਹੁੰਚਿਆ ਹੈਗਾ ਹਰਗੋਬਿੰਦ ਨਾਲ ਵੀ ਅਸੀਂ ਮੀਟਿੰਗ ਕੀਤੀ ਅਤੇ ਨਾਲ ਐਨ ਐਚ I ਵਾਲੇ ਸਾਡੇ ਸਾਰੇ ਜਿਹੜੇ ਆਪਣੇ ਹੈਗੇ ਆ ਟੀਮ ਜਿਹੜੀ ਬਠਿੰਡਿਓਂ ਸਾਡੇ ਕੋਲ ਹੁਣ ਵੀ ਬੈਠੀ ਹੈ ਅਤੇ ਉਹਨਾਂ ਨਾਲ ਵੀ ਮੀਟਿੰਗ ਕੀਤੀ। ਉਹਨਾਂ ਨੇ ਇਹ ਗੱਲ ਆਖੀ ਕਿ ਸਾਡਾ ਜਿਹੜਾ ਉੱਚ ਅਧਿਕਾਰੀ ਹੈ ਉਹ ਦੀਵਾਲੀ ਕਰਕੇ ਛੁੱਟੀ 'ਤੇ ਗਿਆ ਅਤੇ ਪਰ ਫਿਰ ਵੀ ਅਸੀਂ ਉਹਨਾਂ ਨਾਲ ਫੋਨ 'ਤੇ ਰਾਬਤਾ ਕਰ ਰਹੇ ਹਾਂ ਅਤੇ ਪਰਸੋਂ ਤੱਕ ਅਸੀਂ ਉਹਨਾਂ ਨਾਲ ਸਾਰਾ ਹਾਂ ਜਾਂ ਨਾ ਜਵਾਬ ਲੈ ਲਵਾਂਗੇ ਅਤੇ ਜਿਹੜਾ ਵੀ ਕੋਈ ਉਹਨਾਂ ਦਾ ਹੋਇਆ ਉਸ ਮੁਤਾਬਕ ਫਿਰ ਅਸੀਂ ਅਗਾਂਹ ਕੰਪਨਸੇਸ਼ਨ ਵਾਲੀ ਗੱਲ ਜੋ ਹੈਗੀ ਹੈ ਫਿਰ ਉਵੇਂ ਅਸੀਂ ਕਾਰਵਾਈ ਕਰਾਂਗੇ ਜੀ।
ਬਹੁਤ ਬਹੁਤ ਧੰਨਵਾਦ। ਸਾਡਾ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਮੈਂਬਰ ਨੇ, ਗੱਲਬਾਤ ਕਰਦੇ ਆ। ਬਾਈ ਜੀ, ਅੰਦਰੋਂ ਮੀਟਿੰਗ ਦੇ ਵਿੱਚੋਂ ਆਏ ਆ, ਸਿੱਟਾ ਕੋਈ ਨਹੀਂ ਨਿਕਲਿਆਗਾ, ਤੇ ਕੀ ਅਗਲਾ ਐਕਸ਼ਨ ਕੀ ਹੋਊਗਾ ਜੇ ਨਹੀਂ ਕੋਈ ਮਸਲਾ ਹੱਲ ਹੁੰਦਾ?
ਇਹ ਜੀ ਜਿਹੜਾ ਅਸੀਂ ਰਾਜਿਆਂ ਨੇ ਭਾਈ ਗੋਪਾਲ ਸਿੰਘ ਦਾ ਘਰ ਡਿੱਗਿਆ, ਉਹਦੇ ਮਸਲੇ ਤੇ ਅੱਜ ਮੀਟਿੰਗ ਹੋਈ ਤਹਿਸੀਲਦਾਰ ਐਸਡੀਐਮ ਸਾਹਿਬ ਨਾਲ ਤੇ ਡਿਪਟੀ ਨਾਲ। ਉਹ ਉਹਨਾਂ ਦਾ ਕੋਈ ਸੜਕ ਮਹਿਕਮੇ ਵਾਲਾ ਦਾ ਅਫਸਰ ਵੱਡਾ ਆਇਆ ਨਹੀਂ, ਉਹਨੇ ਸਾਨੂੰ ਸਤਾਰਾਂ ਤਰੀਕ ਦਿੱਤੀ ਹੈ ਵੀ ਸਤਾਰਾਂ ਨੂੰ ਅਸੀਂ ਫਾਈਨਲ ਕਰਾਂਗੇ। ਜੇ ਸਤਾਰਾਂ ਦਾ ਕੋਈ ਸਿੱਟਾ ਨਾ ਨਿਕਲਿਆ, ਅਸੀਂ ਉਦੋਂ ਗਾਂਹ ਧਰਨਾ ਵੀ ਲਾਵਾਂਗੇ ਤੇ ਜਿੰਦਾ ਵੀ ਲਾਵਾਂਗੇ ਫੈਕਟਰੀ ਨੂੰ। ਇਹ ਅਸੀਂ ਖੋਸਾ ਜਥੇਬੰਦੀ ਵੱਲੋਂ ਐਲਾਨ ਕਰਦੇ ਹਾਂ ਤੇ ਇਸੇ ਮਸਲੇ ਤੇ ਅੱਜ ਇਕੱਠ ਸੀ, ਵਿਚਾਰ ਸੀ ਸਾਡਾ ਤੇ ਦੂਜੀ ਕ੍ਰਾਂਤੀਕਾਰੀ ਜਥੇਬੰਦੀ ਸੀ, ਇਸੇ ਕਰਕੇ ਅੱਜ ਮੀਟਿੰਗ ਬੁਲਾਈ ਸੀ ਸਾਡੇ ਨਾਲ ਪਹਿਲਾਂ ਵੀ ਅੱਜ ਫੈਸਲਾ ਹੋ ਜਾਊਗਾ ਤੇ ਹੁਣ ਵੱਡਾ ਐਕਸ਼ਨ ਲਿਆ ਜਾਊ।
ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਐਕਸ਼ਨ ਆ ਜਿਹੜਾ ਉਹ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਵੱਲੋਂ ਤੇ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ ਲਿਆ ਜਾਵੇਗਾ। ਇਹਨਾਂ ਨੇ ਕਿਹਾ ਕਿ ਮੀਟਿੰਗ ਸਿੱਟਾ ਵੀ ਰਹੀ ਤੇ ਬੇਸਿੱਟਾ ਵੀ ਰਹੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਘਰ ਢਾਏ ਨੇ ਉਹਨਾਂ ਨੂੰ ਇਨਸਾਫ ਮਿਲਦਾ ਜਾਂ ਉਹਨਾਂ ਨੂੰ ਮੁਆਵਜ਼ਾ ਮਿਲਦਾ ਜਾਂ ਨਹੀਂ ਮਿਲਦਾ, ਆਉਣ ਵਾਲੇ ਸਮੇਂ ਦੇ ਵਿੱਚ ਕੀ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Bagha Purana.